ਜੀ ਆਪਣੇ 'ਚ ਇਹ ਬਹੁਤ ਚੱਲ ਪਿਆ। ਅੱਗੇ ਜਦੋਂ ਆਪਣੇ ਦੁੱਖ ਸੁੱਖ ਹੁੰਦਾ ਸੀ, ਵਿਆਹ ਸ਼ਾਦੀ ਹੁੰਦੀ ਸੀ ਨਾ, ਆਪਦੇ ਵਿੱਚ ਹੁੰਦੇ ਸੀ, ਵਿਆਹਾਂ ਦੇ ਵਿੱਚ ਖੁਸ਼ੀ 'ਚ ਆਪਦੇ ਸ਼ਾਮਲ ਹੁੰਦੇ ਸੀ ਜ਼ਿਆਦਾ। ਹੁਣ ਜਾਣੀ ਕਿ ਇੰਨਾ ਜ਼ਿਆਦਾ ਉਹ ਜਿਹੜਾ ਸਰਵਿਸ ਕਰਦੇ ਨੇ ਭੈਣ ਭਾਈ, ਉਹਨਾਂ ਆਪਦਿਆਂ ਦਾ ਨਹੀਂ ਵਿੱਚ ਜਾਣੀ ਜਿਵੇਂ ਕਹਿੰਦੇ ਹੁੰਦੇ ਵਿਚਰਨਾ, ਜਿੰਨਾ ਬਾਹਰਲਾ ਸਰਕਲ ਆ ਜਿਹੜਾ ਉਹ ਜ਼ਿਆਦਾ ਘਰ ਦੇ ਵਿੱਚ ਜਾਣੀ ਕਿ ਜਿਵੇਂ ਕਹਿੰਦੇ ਹੁੰਦੇ ਵਿਆਹ ਸ਼ਾਦੀ ਦੇ ਵਿੱਚ ਆਉਣਾ ਜਾਣਾ ਹੁੰਦਾ। ਅਤੇ ਪਰ ਇੱਕ ਗੱਲ ਜ਼ਰੂਰ ਆ ਵੀ ਜਿਹੜੇ ਜਿੰਨਾ ਆਪਦਿਆਂ ਨੇ ਕੰਮ ਆਉਣਾ ਵਾ, ਆਪਦਿਆਂ ਘਰਦਿਆਂ ਨੇ, ਆਪਦੇ ਭੈਣ ਭਾਈ ਨੇ ਕੰਮ ਆਉਣਾ, ਉਹ ਜਿਹੜੇ ਸਰਕਲ ਹੈ ਉਹਨਾਂ ਨੇ ਚੱਲ ਕੇ ਆਉਣਾ, ਜਿਹੜੇ ਆਪਦੇ ਭੈਣ ਭਾਈ ਆ ਉਹ ਹਮੇਸ਼ਾ ਨਾਲ ਹੁੰਦੇ ਨੇ। ਇਸ ਕਰਕੇ ਆਪਣੇ ਚਿੱਤ 'ਚ ਇੱਕ ਭੁਲੇਖਾ ਹੀ ਆ ਵੀ ਨਹੀਂ ਆਪਦੇ ਐਂ ਨਹੀਂ ਹੁੰਦੇ, ਐਂ ਨਹੀਂ ਹੁੰਦੇ, ਪਰ ਨਹੀਂ, ਮੈਂ ਇਹ ਗੱਲ ਨੂੰ ਮੰਨਦੀ ਹਾਂ ਵੀ ਜਿਹੜੇ ਆਪਦੇ ਜਿੱਥੇ ਖੜ੍ਹਨਾ ਹੁੰਦੇ ਉੱਥੇ ਨਹੀਂ ਕਿਸੇ ਨੇ ਹੋਰ ਖੜ੍ਹਨਾ ਹੈਗਾ। ਇਸ ਕਰਕੇ ਜਾਣੀ ਕਿ ਆਪਦਿਆਂ ਨਾਲ ਵੱਧ ਤੋਂ ਵੱਧ ਰੱਖਿਆ ਕਰੋ। ਕੋਈ ਗੱਲ ਨਹੀਂ, ਜ਼ਿੰਦਗੀ ਇਹ 'ਚ ਮਾੜੇ ਮੋਟੇ ਗੁੱਸੇ ਕਸੱਲੇ ਤਾਂ ਹੁੰਦੇ ਹੀ ਰਹਿੰਦੇ ਆ, ਕਿਹਦੇ ਨਾਲ ਨਹੀਂ, ਸਭ ਦੇ ਹੀ ਹੁੰਦੇ ਆ ਇਹ। ਇਸ ਕਰਕੇ ਆਪਦਿਆਂ ਦੇ ਨਾਲ ਨਾ ਅਟੈਚਮੈਂਟ ਵੱਧ ਰੱਖਿਆ ਕਰੋ ਜੀ।